ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਆਓ ਜੀ, ਜੀ ਆਇਆਂ।
ਕੋਈ ਦੱਸੋ ਮਹਾਰਾਜ ਦੀ ਕੋਈ ਗੱਲਬਾਤ ਦੱਸੋ ਇਸ ਜਗ੍ਹਾ ਦੀ।
ਸੱਚੇ ਪਾਤਸ਼ਾਹ ਜੀ ਇਸ ਘਰ 'ਚ ਦਸ ਤੋਂ ਜ਼ਿਆਦਾ ਵਾਰ ਆਏ ਆ, ਸ਼ਾਇਦ ਗਿਆਰਾਂ ਜਾਂ ਤੇਰਾਂ, ਮੈਨੂੰ ਹੁਣ ਪੱਕਾ ਨਹੀਂ ਯਾਦ।
ਪਿੰਡ ਦਾ ਕੀ ਨਾਂ ਹੈ?
ਪਿੰਡ ਹਰੀਪੁਰ ਆ ਇਹ। ਇਸ ਪੂਰੇ ਪਿੰਡ 'ਚ ਨੇੜੇ ਤੇੜੇ ਸਿਰਫ ਇੱਕ ਇਹੀ ਘਰ ਸੱਚੇ ਪਾਤਸ਼ਾਹ ਜੀ ਨੂੰ ਮੰਨਦਾ ਸੀ।
ਅੱਛਾ।
ਤੇ ਇਸ ਧਰਤੀ ਦੀ ਮੰਗ ਪੂਰੀ ਕਰਨ ਲਈ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਤੈਨੂੰ ਇੱਥੇ ਜਨਮ ਦਿੱਤਾ ਮੈਂ।
ਵਾਹ ਜੀ ਵਾਹ।
ਤੇ ਇੱਕੀ ਮਾਘ ਜਦੋਂ ਪਲੰਘ ਡਾਹੁਣ ਦੀ ਗੱਲ ਹੋਈ ਸੀ, ਇੱਥੇ ਹੀ ਡਾਹਿਆ ਗਿਆ ਸੀ।
ਅੱਗੇ ਨੂੰ ਆਓ ਜੀ।
ਇੱਧਰ ਇੱਕ ਕਮਰਾ ਹੁੰਦਾ ਸੀ,
ਅੱਛਾ।
ਇੱਥੇ ਦਾਦੀ ਮੇਰੇ ਦੱਸਦੇ ਹੁੰਦੇ ਸੀ, ਇੱਧਰ ਇੱਕ ਕਮਰਾ ਹੁੰਦਾ ਸੀ, ਉਹਦੇ ਅੰਦਰ ਸਿੰਘਾਸਣ ਤੇ ਸੱਚੇ ਪਾਤਸ਼ਾਹ ਜੀ ਬੈਠੇ ਸੀ। ਸਰਦੀਆਂ ਦੀ ਰਾਤ ਸੀ ਤੇ ਸਾਰਿਆਂ ਨੂੰ ਜਦੋਂ ਬਿਸਤਰੇ ਦੇ ਕੇ ਸਾਰੀ ਸੰਗਤ ਸੌਂ ਗਈ ਤਾਂ ਮਹਾਰਾਜ ਦੇ ਉੱਪਰ ਇੱਕ ਰਜਾਈ ਓੜੀ ਹੋਈ ਸੀ ਤੇ ਪਿੱਛੇ ਰਜਾਈ ਕੋਈ ਨਾ ਬਚੀ ਮੇਰੇ ਦਾਦੀ ਦਾਦੇ ਲਈ।
ਹੂੰ।
ਤੇ ਮਹਾਰਾਜ ਨੇ ਪੁੱਛਿਆ, ਸਾਰਿਆਂ ਨੂੰ ਰਜਾਈ ਮਿਲ ਗਈ, ਸਾਰੇ ਸੌਂ ਗਏ? ਬੀਜੀ ਕਹਿੰਦੇ ਹਾਂਜੀ। ਉਹ ਕਹਿੰਦੇ ਤੁਹਾਡੇ ਲਈ ਹੈਗੀ ਰਜਾਈ?
ਹੂੰ।
ਬੀਜੀ ਦੱਸਦੇ ਹੁੰਦੇ ਸੀ ਸ਼ਾਇਦ ਵੀ ਅਸੀਂ ਕੁਛ ਨਾ ਬੋਲੇ, ਵੀ ਮਹਾਰਾਜ ਨੂੰ ਤਾਂ ਪਤਾ ਹੀ ਸੀ।
ਹਾਂ।
ਮਹਾਰਾਜ ਨੇ ਆਪਣੇ ਉੱਤੋਂ ਰਜਾਈ ਉਤਾਰ ਕੇ ਉਹਨਾਂ ਨੂੰ ਦੇਤੀ ਕਿ ਇੱਥੇ ਸੌਂ ਜਾਓ।
ਵਾਹ ਜੀ ਵਾਹ।
ਮਹਾਰਾਜ ਦੇ ਚਰਨਾਂ ਦੇ ਕੋਲ ਦੋਨੇ ਜਣੇ ਰਾਤੀ ਸੁੱਤੇ ਉਹ, ਤੇ ਮਹਾਰਾਜ ਕਹਿੰਦੇ ਸਾਰੀ ਰਾਤ ਟੰਕ ਬੈਠੇ ਰਹੇ, ਸਾਰੀ ਰਾਤ ਜਾਗਦੇ ਰਹੇ, ਬੈਠੇ ਰਹੇ।
ਹੂੰ।
ਅਗਲੇ ਦਿਨ ਦੱਸਿਆ ਕਿ ਅੱਜ ਮਹਿੰਗਾ ਸਿੰਘ ਦਾ ਸਰੀਰ ਛੁੱਟ ਜਾਣਾ ਸੀ।
ਓਏ ਹੋਏ ਹੋਏ ਹੋਏ।
ਜਦੋਂ ਭੰਗੜਾ ਪਾਇਆ ਗਿਆ, ਜਿਹੜੀ ਟੀਮ ਬਾਅਦ ਚੋਂ ਜੇਠੋਵਾਲ ਗਈ ਸੀ, ਉਹ ਇਸੇ ਪਿੰਡ ਦਾ ਸੀ ਭੰਗੜਾ, ਜਿਹਦੇ ਬਾਰੇ ਬਹੁਤ ਲੰਬੀ ਚੌੜੀ ਲਿਖਤ ਹੈ ਇੱਕ ਕਿ ਸੱਚੇ ਪਾਤਸ਼ਾਹ ਜੀ ਨੇ ਕਿੱਦਾਂ ਉਹਨਾਂ ਨੂੰ ਵਰਦਾਨ ਦਿੱਤੇ। ਢੋਲੀ ਦੇ ਬਾਅਦ ਢੋਲੀ ਨੂੰ ਵੀ ਲੇਖੇ ਲਾਇਆ, ਸਾਰੀ ਟੀਮ ਨੂੰ ਲੇਖੇ ਲਾਇਆ ਸੀ ਜਿਹੜਾ, ਉਹ ਉਹੀ ਟੀਮ ਸੀ।
ਹਾਂ।
ਤੇ ਇੱਕ ਹੋਰ ਜੋ ਦੱਸਦੇ ਹੁੰਦੇ ਸੀ, ਉਧਰੋਂ ਸੱਚੇ ਪਾਤਸ਼ਾਹ ਜੀ ਆ ਰਹੇ ਸੀ ਤੇ ਬਾਰਿਸ਼ ਪਈ ਸੀ ਤੇ ਚੋ ਸੀਗਾ ਰਸਤੇ 'ਚ, ਪਾਣੀ ਉਹ 'ਚ ਖੜਾ, ਪਹਿਲਾਂ ਪੁਲ ਤਾਂ ਹੁੰਦੇ ਨਹੀਂ ਸੀ।
ਪਿੰਡ ਚ ਲੰਘ
ਤੇ ਕੋਈ ਦੱਸਦੇ ਹੁੰਦੇ ਸੀ ਵੀ ਉੱਥੇ ਕੋਈ ਬੰਦਾ ਸੀਗਾ, ਉਹਦੇ ਚ ਉਹਦੇ ਨਾਲ ਹੀ ਉਹਦੇ ਖੂਹ ਸੀਗਾ। ਉਹਨੇ ਕਿਹਾ, ਬਾਬਿਓ ਜੇ ਕਹੋ ਤਾਂ ਤੁਹਾਨੂੰ ਚੱਕ ਕੇ ਲੰਘਾ ਦਾਂ।
ਅੱਛਾ।
ਮਹਾਰਾਜ ਨੇ ਕਿਹਾ, ਤਾਂ ਤੇਰੇ ਤੋਂ ਮੇਰਾ ਭਾਰ ਨਹੀਂ ਝੱਲਿਆ ਜਾਣਾ।
ਓਏ ਹੋਏ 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 ਹੋਏ।
ਉਹਨੇ ਵਿਚਾਰੇ ਨੇ ਜ਼ੋਰ ਲਾਇਆ ਥੋੜਾ ਬਹੁਤ, ਪਰ ਉਹ ਤੋਂ ਪੈਰ ਨਾ ਹਿੱਲਿਆ।
ਫਿਰ ਵੀ ਖੱਟ ਗਿਆ।
ਹੂੰ।
ਠੀਕ ਹੈ, ਤੇ ਮਹਾਰਾਜ ਨੇ ਫਿਰ ਆਪਣੇ ਗੁਰਸਿੱਖ ਨੂੰ ਕਿਹਾ ਸੀ, ਉਹਨੇ ਮੋਢੇ ਤੇ ਚੱਕ ਕੇ ਪਾਰ ਕੀਤਾ ਸੀ।
ਹਾਏ ਹਾਏ ਹਾਏ, ਅੱਛਾ।
ਫਿਰ ਇੱਕ ਹੋਰ ਦੱਸਦੇ ਹੁੰਦੇ ਸੀ ਕਿ ਬਰਸਾਤਾਂ ਦਾ ਮੌਸਮ ਸੀ, ਟੂਰ ਪ੍ਰੋਗਰਾਮ ਮਿਲਿਆ, ਬਹੁਤ ਜ਼ਿਆਦਾ ਮੀਂਹ, ਕਹਿੰਦੇ ਪਾਣੀ ਬਹੁਤ ਖੜਾ ਸੀ,
ਹੂੰ।
ਇੱਥੇ ਇੱਥੇ ਤੱਕ ਪਾਣੀ ਸੀ। ਪਿੰਡ ਵਾਲੇ ਮਖੌਲ ਕਰਦੇ ਸੀ ਕਿ ਉਹ ਤਾਂ ਗੱਡੀਆਂ 'ਚ ਘੁੰਮਣ ਵਾਲਾ, ਉਹਨੇ ਕਿੱਥੇ ਆਉਣਾ ਇੰਨੇ ਮੀਂਹ 'ਚ।
ਹੂੰ।
ਸੱਚੇ ਪਾਤਸ਼ਾਹ ਜੀ ਪੰਜ ਗੁਰਸਿੱਖ ਨਾਲ ਆਦਮਪੁਰ ਗੱਡੀ ਖੜੀ ਕੀਤੀ ਉਹਨਾਂ ਨੇ, ਉੱਥੋਂ ਪੈਦਲ ਆਏ।
ਹੂੰ। ਹੂੰ।
ਉਹਨਾਂ ਹੀ ਚਿੱਕੜਾਂ 'ਚੋਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਹਿੰਦੇ ਉਦੋਂ ਕੰਡੇ ਲੱਗੇ ਹੋਏ ਸੀ ਜਦੋਂ ਪਹੁੰਚੇ ਇੱਥੇ।
ਹਾਏ ਹਾਏ।
ਤੇ ਉਸ ਪਾਣੀ 'ਚੋਂ ਦੀ ਲੰਘ ਕੇ ਸੱਚੇ ਪਾਤਸ਼ਾਹ ਜੀ ਇੱਥੇ ਪਹੁੰਚੇ।
ਹੂੰ।
ਤੇ ਜਦੋਂ ਇੱਥੇ ਪਹੁੰਚੇ ਸੰਗਤ ਕੋਈ ਨਾ ਆਈ, ਦੁਆਬੇ ਦੀ ਸੰਗਤ ਕੋਈ ਵੀ ਨਾ ਸੀ, ਮਹਾਰਾਜ ਦੇ ਨਾਲ ਹੀ ਉਹੀ ਪੰਜ ਸਿੱਖ ਸੀ ਜਿਹੜੇ ਸੀ।
ਹੂੰ।
ਤੇ ਸੱਚੇ ਪਾਤਸ਼ਾਹ ਜੀ ਨੇ ਉਦੋਂ ਬਚਨ ਦਿੱਤਾ ਸੀ, ਅੱਜ ਦੁਆਬਾ ਫੇਲ ਹੋ ਗਿਆ,
ਬਾਬਾ ਫੇਲ।
ਫੇਲ ਹੋ ਗਿਆ।
ਹੂੰ।
ਤੇ ਜਿੱਦਾਂ ਜਿੱਦਾਂ ਹੀ ਸਾਰਿਆਂ ਨੂੰ ਇਹ ਗੱਲ ਸੂਚਨਾ ਮਿਲੀ ਦੁਆਬੇ ਦੀ ਸੰਗਤ ਨੂੰ, ਸਾਰੇ ਇਕੱਠੇ ਹੋ ਕੇ ਫਿਰ ਅਗਲਾ ਟੂਰ ਮੈਨੂੰ ਹੁਣ ਯਾਦ ਨਹੀਂ ਕਿਹੜਾ ਪਿੰਡ ਸੀ, ਉੱਥੇ ਮਾਫੀ ਮੰਗੀ। ਮਹਾਰਾਜ ਨੇ ਕਿਹਾ ਵੀ ਇੱਥੇ ਨਹੀਂ, ਅੱਲੜ ਪਿੰਡੀ ਆਇਓ, ਉੱਥੇ ਮਾਫੀ ਮਿਲੂਗੀ।
ਅੱਛਾ।
ਤੇ ਜਦੋਂ ਉੱਥੇ ਸੰਗਤ ਸਾਰੀ ਇਕੱਠੀ ਹੋ ਕੇ ਗਈ, ਪੈਦਲ ਜਾ ਰਹੇ ਸੀ, ਤੇ ਮਹਾਰਾਜ ਅੱਗਿਓਂ ਉਹਨਾਂ ਨੂੰ ਰਿਸੀਵ ਕਰਨ ਆਪ ਗਏ। ਫਿਰ
ਹੂੰ।
ਜਦੋਂ ਗਏ ਤੇ ਉੱਥੇ ਫਿਰ ਸੱਚੇ ਪਾਤਸ਼ਾਹ ਨੇ ਉਹ ਸ਼ਬਦ ਪੜ੍ਹਿਆ ਸੀ, ਸੱਚ ਦੱਸੋ ਚੱਲੋਗੇ ਨਾਲ ਮੇਰੇ, ਤੇ ਸੱਚ ਦੱਸੋ ਬਣੋਗੇ ਲਾਲ ਮੇਰੇ।
ਵਾਹ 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 ਵਾਹ।
ਕਾਫੀ ਲੰਮਾ ਸ਼ਬਦ ਹੈ।
ਹਾਂ,
ਤੇ ਬਹੁਤ ਕਿਰਪਾ ਰਹੀ ਇਸ ਜਗ੍ਹਾ ਦੇ ਉੱਤੇ, ਇਸ ਜਗ੍ਹਾ ਦੀ ਮੰਗ ਨੂੰ ਪੂਰੀ ਕਰਨ ਲਈ ਮਹਾਰਾਜ।
ਵਾਹ ਜੀ ਵਾਹ।
ਜੀ, ਬਹੁਤ।
ਲਾਓ ਜੀ, ਕਰ ਲਾਓ।
ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਵਾਹ ਜੀ ਵਾਹ।
ਸਿੰਘਾਸਣ ਲਾਉਂਦੇ ਹੁੰਦੇ ਸੀ ਕਈ ਵਾਰੀ।
ਇਹ ਵੀਰ ਜੀ, ਆਹ ਲਓ ਫੜ ਲਓ, ਤੁਸੀਂ ਬੋਲੀ ਜਾਓ, ਦੱਸੀ ਜਾਓ।
ਹੂੰ।
ਤੁਸੀਂ ਤਾਂ ਲਓ ਜਿੱਦਾਂ ਜਿੱਦਾਂ ਵੀ।
ਜਿੰਨਾ ਕੁ ਮੈਨੂੰ ਯਾਦ ਆ, ਸੱਚੇ ਪਾਤਸ਼ਾਹ ਜੀ ਇੱਧਰ ਵੀ ਆਰਾਮ ਕਰਦੇ ਹੁੰਦੇ ਸੀ, ਇੱਧਰ ਵੀ ਸ਼ਾਇਦ ਇੱਕ ਵਾਰੀ ਸਿੰਘਾਸਣ ਲੱਗਿਆ ਸੀ।
ਹਾਂ,
ਅੱਛਾ।
ਇਹ ਉਹੀ ਪੁਰਾਣੇ ਕਮਰੇ ਆ, ਬਿਲਕੁਲ ਉਹੀ ਸਾਰਾ ਪੁਰਾਣਾ ਆ, ਇਹਨਾਂ 'ਚ ਕੁਝ ਨਹੀਂ ਬਦਲਿਆ।
ਆ ਪੁਰਾਣੇ ਹੀ ਆ ਇਹ। ਮੈਂ ਪੰਨੀ ਬਾਹਰ ਦੋਗੇ
ਉਹੀ ਬੋਲਿਆ ਸੀ।
ਉਹ ਅਲਮਾਰੀ ਵੀ ਉਹ ਦੇਖ ਸਕਦੇ ਆ ਆਪਾਂ, ਬਹੁਤ ਪੁਰਾਣੀ ਆ, ਉੱਤੇ ਸੋਹੰਗ ਉਦਾਂ ਦਾ ਉਦਾਂ ਹੀ ਲਿਖਿਆ ਹੋਇਆ।
ਹਾਏ,
ਅੱਛਾ, ਹਾਂ।
ਵਾਹ।
ਇਹ ਮਕਾਨ ਜਿਹੜਾ ਬਣਾਇਆ ਸੀ ਸੱਚੇ ਪਾਤਸ਼ਾਹ ਜੀ ਨੇ, ਹੁਣ ਮੈਨੂੰ ਨਾਮ ਨਹੀਂ ਯਾਦ ਕਿਹੜੇ ਗੁਰਸਿੱਖ ਦਾ, ਮਹਾਰਾਜ ਨੇ ਕਿਸੇ ਗੁਰਸਿੱਖ ਨੂੰ ਭੇਜਿਆ ਸੀ ਵੀ ਜਾ ਉੱਥੇ ਜਾ ਤੇ ਜਾ ਕੇ ਉਹਨਾਂ ਦੇ ਕੋਠੇ ਛੱਤ ਕੇ ਆ। ਉਹ ਮਹੀਨਾ ਡੇਢ ਮਹੀਨਾ ਦੱਸਦੇ ਹੁੰਦੇ ਸੀ ਵੀ ਇੱਥੇ ਰਹੇ ਸੀ ਤੇ ਸਾਰਾ ਮਕਾਨ ਬਣਾ ਕੇ ਗਏ ਸੀ।
ਵਾਹ ਜੀ ਵਾਹ।
ਆਹ ਕਮਰਾ ਨਾਲ ਦੂਜਾ ਕਮਰਾ,
ਇਹ ਹੁਣ
ਆਹ ਸਾਰੀ ਪਰਛੱਤੀ।
ਮੈਨੂੰ ਇੱਕ ਗੁਰਸਿੱਖ ਜਿਹੜਾ ਉੱਥੇ ਦਰਬਾਰ ਦੇ ਉੱਪਰ ਰਹਿੰਦਾ ਹੁੰਦਾ ਸੀ ਬਾਬਾ ਜੀ ਦਾ ਕੀ ਨਾਂ ਸੀ ਉਹਦਾ?
ਭਜਨ ਸਿੰਘ
ਵੀਰ ਭਜਨ ਸਿੰਘ ਤਾਂ ਨਹੀਂ?
ਨਹੀਂ,
ਜਾਂ ਭਜਨ ਸਿੰਘ ਜਾਂ ਫਿਰ ਜਾਂ ਲੜੀਆਂ ਵਾਲੇ
ਨਹੀਂ। ਜਾਂ ਲੜੀਆਂ ਵਾਲੇ ਸੀ।
ਮੈਨੂੰ ਯਾਦ ਨਹੀਂ ਐਵੇਂ ਮੈਂ ਕਹਾਂ।
ਅੱਛਾ।
ਅੱਛਾ ਅੱਛਾ।
ਜਾਂ ਫਿਰ ਅੰਬਰੀ ਅੰਬਰੀ ਹੋ
ਤੇ ਆ ਵੀ ਸਾਰਾ ਉਦੋਂ ਦਾ ਹੀ ਬਣਿਆ ਹੋਇਆ ਆ।
ਅੱਛਾ।
ਆਹ ਪਿੱਛੇ ਬਾਅਦ ਚੋਂ ਬਣਾਇਆ ਹੁਣ, ਆਹ ਫਿਰ ਹੁਣ ਬਾਅਦ ਚੋਂ ਬਣਾਇਆ ਸੀ ਸਾਰਾ। ਇੱਥੇ ਦਾਦਾ ਜੀ ਮੇਰੇ ਨੂੰ ਬਹੁਤ ਸ਼ੌਂਕ ਹੁੰਦਾ ਸੀ, ਉਹਨਾਂ ਨੇ ਘਰ ਦੇ ਵਿੱਚ ਇੱਥੇ ਫਰੂਟ ਦੇ ਬੂਟੇ ਲਾਏ ਹੁੰਦੇ ਸੀ, ਫਰੂਟ ਦੇ ਬੂਟੇ ਤੇ ਸਬਜ਼ੀਆਂ ਵਗੈਰਾ ਲਾਉਂਦੇ ਹੁੰਦੇ ਸੀ।
ਹੂੰ।
ਇੱਥੇ ਇੱਕ ਵੇਲ ਹੁੰਦੀ ਸੀ ਅੰਗੂਰ ਦੀ, ਇਹਦੇ ਉੱਪਰ ਛੱਤ ਹੁੰਦੀ ਸੀ, ਬੜੀ ਸੋਹਣੀ ਬਣੀ।
ਹੂੰ। ਅੱਛਾ। ਬਲਵੰਤ ਵੀਰ ਜੀ, ਤੁਸੀਂ ਤੁਸੀਂ ਫਿਰ ਕੀਤਾ
ਇਹ ਭੈਣ ਜੀ, ਇਹ ਭੈਣ ਜੀ ਕੋਲ
ਇਹ ਇੱਥੇ ਹੁਣ ਘਰ ਦੇ ਵਿੱਚ ਰਹਿੰਦੇ ਆ, ਕਿਉਂਕਿ ਘਰ ਫਿਰ ਜੇ ਖਾਲੀ ਛੱਡਾਂਗੇ ਤਾਂ ਥੋੜ੍ਹਾ
ਹੋਣਾ ਮਹਾਰਾਜ ਨਾਲ ਇਹ?
ਕਿਰਾਏ ਤੇ ਕਿਰਾਏ ਤੇ ਦਿੱਤਾ?
ਅੱਛਾ।
ਸਾਂਭ ਸੰਭਾਲ ਲਈ। ਹਾਂਜੀ ਬਿਲਕੁਲ ਸਾਂਭ ਸੰਭਾਲ ਲਈ ਰਹਿ ਰਹੇ।
ਅੱਛਾ, ਹੁਣ ਤੁਸੀਂ ਇਹ ਮਕਾਨ ਰੈਂਟ ਤੇ ਚਲਾ?
ਅਸੀਂ ਤਾਂ ਲੁਧਿਆਣੇ ਹੀ ਰਹਿੰਦੇ ਹਾਂ ਵੈਸੇ, ਕਿਉਂਕਿ ਕੰਮ ਕਾਰ ਜਿੱਦਾਂ ਮਾਲਕ ਨੇ ਬਰਸਿਆ ਉੱਥੇ ਰਹਿੰਦੇ ਹਾਂ ਤਾਂ।
ਅੱਛਾ, ਇਹ ਰੈਂਟ ਤੇ ਦਿੱਤਾ ਪਿੰਡ।
ਹਾਂਜੀ ਹਾਂਜੀ ਹਾਂਜੀ।
ਇੱਕ ਪਿੰਡ ਤੇ ਲਾਗੇ ਕੋਟਲੀ ਉਹ ਤੋਂ ਉਧਰੋਂ ਬਾਹਰ ਚਲੇ ਗਏ।
ਆ ਉਹ ਸੁਭਾਗਾ ਸਿੰਘਾਸਣ ਬਣਦਾ ਹੁੰਦਾ ਸੀ ਜਿਹੜਾ ਖੜਾ ਕੀਤਾ ਹੋਇਆ, ਸਾਂਭਿਆ ਹੋਇਆ।
ਵਾਹ ਜੀ ਵਾਹ। ਆਏ ਹਾਏ, ਜਿਹੜਾ ਇੱਕੀ ਮਾਘ ਨੂੰ ਉਡਾਇਆ ਸੀ। ਵਾਹ ਜੀ
ਉਹ ਹੈਗਾ ਹੈਗਾ ਗ੍ਰੰਥ ਮੇਰੇ ਕੋਲ।
ਇਹ ਹਰ ਸੰਗਤ ਦੀ ਪਲੰਗ ਜਿਹੜਾ ਪੱਤੇ ਪਾਤਸ਼ਾਹ ਨੇ ਜਿੱਥੇ ਮਰਜ਼ੀ ਢਾ ਲਿਓ ਪਲੰਗ ਇੱਕੀ ਮਾਘ ਨੂੰ।
ਹੂੰ।
ਇਹ ਵਾਹਿਗੁਰੂ ਜੀ ਜੀ।
ਵਾਹ ਜੀ ਵਾਹ।
ਹੂੰ।
ਪਹਿਲੇ ਅੱਡੇ ਵੱਡੇ ਕਾਰ ਹੋ ਗਏ ਹੁੰਦਾ ਨਾ ਅੱਗੇ ਦਾ ਪਲੰਗ ਪੂਰਾ ਜੱਟ ਪਲੰਗ ਬਣਾਏ ਹੋਏ
ਹਾਂ ਨਹੀਂ, ਇਹ ਨਹੀਂ, ਇਹ ਨਹੀਂ,
ਸਾਡੇ
ਇਹ ਨਹੀਂ
ਉਹ ਤਾਂ ਬਸ ਰਹਿਣ ਲਈ ਇੱਧਰ ਵਾਲੇ ਦੋ ਕਮਰੇ ਆ, ਉੱਥੇ ਹੀ ਰਹਿ ਰਹੇ ਆ।
ਕੋਲ ਵੀ ਪਿਆ ਪਲੰਗ।
ਉਹ ਉੱਧਰ ਵੀ ਇਹ ਨਵੇਂ ਕ- ਉਹ ਕਮਰੇ ਬਣ- ਨਵੇਂ ਬਣਾਏ ਆ ਇਹ ਤਾਂ। ਹਾਂਜੀ, ਇੱਥੇ ਪਹਿਲਾਂ ਇੱਕ ਛੋਟਾ ਜਿਹਾ ਕਮਰਾ ਜਿਹਾ ਹੁੰਦਾ ਸੀ, ਉਹ 'ਚ ਤੂੜੀ ਵਗੈਰਾ ਇਕੱਠੀ ਕਰਦੇ ਹੁੰਦੇ ਸੀ।
ਹੂੰ।
ਇਹ ਤਾਂ ਪਿੱਛੇ ਬਸ ਵੈਸੇ ਹੁੰਦਾ ਸੀ ਜਿੱਦਾਂ।
ਆ ਉਹ ਜਿਹੜੀਆਂ ਤੇ ਲੱਗੀਆਂ ਫੋਟੋਆਂ ਦਿਖਾਇਓ।
ਆਹ ਤਾਂ ਹੁਣ ਛੱਤਿਆ ਕੁਛ ਸਾਲ ਪਹਿਲਾਂ।
ਹੂੰ।
ਉਹ
ਇੰਟਰੋਡਿਊਸ ਕਰਾਓ ਜੀ, ਕੌਣ ਕੌਣ ਹੈ?
ਆਹ ਤਾਂ ਸਾਰੇ ਜਾਣਦੇ ਆ, ਲਖਾਰੀ ਦਰਸ਼ਨ ਸਿੰਘ ਜੀ ਆ।
ਹੂੰ।
ਜੀ।
ਉਹ ਮੇਰੇ ਦਾਦਾ ਜੀ ਮਹਿੰਗਾ ਸਿੰਘ ਜੀ, ਜਿਨ੍ਹਾਂ ਦਾ ਜਿਨ੍ਹਾਂ ਦੇ ਕਰਕੇ ਮਹਾਰਾਜ ਨੇ ਇੱਥੇ ਇੰਨੀ ਵਾਰੀ
ਹੂੰ।
ਚਰਨ ਪਾਏ, ਤੇ ਨਾਲ ਬੀਬੀ ਭਜਨੋ, ਜਿਹਨੂੰ ਕਹਿੰਦੇ ਹੁੰਦੇ ਸੀ ਹਰਭਜਨ ਕੌਰ, ਜਿਨ੍ਹਾਂ ਦਾ ਮਹਾਰਾਜ ਨੇ ਬੀਬੀ ਰਜਨੀ ਦਾ ਲੇਖ ਦੱਸਿਆ ਤੇ ਤਿੰਨ ਸੌ ਸੱਠ ਗੋਪੀਆਂ 'ਚ ਵੀ ਦੱਸਿਆ ਸੀ।
ਹਾਂ, ਇਹ ਹਰਭਜਨ। ਹੂੰ।
ਤੇ ਜਿਨ੍ਹਾਂ ਸੱਤਰ ਭਗਤਾਂ ਦੀ ਗੱਲ ਕੀਤੀ ਜਾਂਦੀ ਆ, ਜਿਹੜੇ ਸੱਤਰ ਭਗਤਾਂ ਦੀ ਗੱਲ ਕੀਤੀ ਜਾਂਦੀ ਆ, ਮਹਿੰਗਾ ਸਿੰਘ ਜੀ ਉਹਨਾਂ ਸੱਤਰ ਭਗਤਾਂ ਦੇ ਵਿੱਚ ਵੀ ਸੀ
ਹਾਂ, ਇਹਦਾ ਡੈਡੀ ਇੱਧਰ ਵਾ, ਦਾਦਾ।
ਅੱਛਾ।
ਜੀ।
ਇਹ ਐਵੇਂ ਥੋੜ੍ਹਾ ਐਡਾ ਵੱਡਾ ਲੇਖ ਬਣਾਇਆ।
ਹਾਂ। ਹਾਂ।
ਗੱਬੇ ਸਰਦਾਰ ਸਿੰਘ
ਹਾਂ।
ਹਾਂਜੀ ਹਾਂਜੀ,
ਖੱਬੇ ਦਾ ਸੁਣ।
ਇਹ ਸਰਦਾਰ ਜੀ ਕੌਣ ਹੈ?
ਇਹ ਸਰਦਾਰ ਜੀ ਤੁਹਾਡੇ ਸਾਹਮਣੇ ਜਿਹੜੇ ਗੱਲਾਂ ਕਰ ਰਹੇ ਉਹੀ ਆ।
ਤਾਂ ਹੀ ਮੈਂ ਕਹਿੰਦਾ ਦੇਖੇ ਦੇਖੇ ਲੱਗਦੇ ਆ।
ਤੇ ਆ ਮੇਰੇ ਮੰਮੀ ਡੈਡੀ ਆ।
ਇਹ ਮੰਮੀ
ਹੂੰ।
ਮੇਰੇ ਇੱਕ ਦੋ ਗੱਲਾਂ ਮੈਂ ਇੱਥੇ ਸਾਂਝੀਆਂ ਕਰਨੀਆਂ ਚਾਹੂੰਗਾ।
ਹੂੰ।
ਮੇਰੇ ਡੈਡ ਛੋਟੇ ਜਿਹੇ ਸੀ ਤੇ ਦਾਦੀ ਮੇਰੇ ਸ਼ਾਇਦ ਨਾ ਉਹਨਾਂ ਨੂੰ ਬਿੱਟੂ ਕਹਿ ਕੇ ਬੁਲਾਉਂਦੇ ਹੁੰਦੇ ਸੀ,
ਹੂੰ।
ਤੇ ਬਹੁਤ ਬਿਮਾਰ, ਤੇ ਬੀਜੀ ਨੇ ਬੇਨਤੀ ਕੀਤੀ, ਦਾਦੀ ਮੇਰੇ ਨੂੰ ਮੈਂ ਬੀਜੀ ਕਹਿੰਦਾ ਹੁੰਦਾ ਸੀ, ਬੀਜੀ ਨੇ ਬੇਨਤੀ ਕੀਤੀ ਸੱਚੇ ਪਾਤਸ਼ਾਹ ਕੋਲ, ਸੱਚੇ ਪਾਤਸ਼ਾਹ ਬਿੱਟੂ ਬੜਾ ਬਿਮਾਰ ਆ।
ਹੂੰ।
ਮਹਾਰਾਜ ਕਹਿੰਦੇ ਇਸ ਨਾਮ ਦਾ ਤਾਂ ਮੇਰਾ ਕੋਈ ਸਿੱਖ ਹੀ ਹੈ ਨਹੀਂ।
ਓਹ ਹੋ ਹੋ।
ਵਾਹ।
ਬੀਜੀ ਦੱਸਦੇ ਜੋ ਕਹਿੰਦੇ ਮੇਰੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ, ਮਹਾਰਾਜ ਨੇ ਇਹ ਕੀ ਕਹਿਤਾ।
ਹੂੰ।
ਚਲੋ ਅਗਲੀ ਹੁਣ ਮੈਨੂੰ ਯਾਦ ਨਹੀਂ ਕੀ ਗੱਲਬਾਤ ਹੋਈ, ਤਾਂ ਫਿਰ ਉੱਥੋਂ ਗੱਲ ਇਹ ਨਿਕਲ ਕੇ ਆਈ ਕਿ ਮੇਰਾ ਸਿੱਖ ਤਾਂ ਸੰਤੋਖ ਸਿੰਘ ਆ, ਬਿੱਟੂ ਨਹੀਂ ਆ।
ਹੂੰ।
ਅੱਛਾ।
ਇਹ ਛੋਟੇ ਨਾਮ ਜਿਹੜੇ ਆਪਾਂ ਰੱਖ ਲੈਂਦੇ ਆ, ਨਹੀਂ ਰੱਖਣੇ ਚਾਹੀਦੇ।
ਰੱਖ ਲੈਣਾ
ਮਨਾ ਇਹ ਮਨਾ
ਸਿੱਧਾ, ਹਾਂ, ਸਾਰਾ ਨਾਮ ਲੈਣਾ ਚਾਹੀਦਾ ਬੱਚੇ ਦਾ ਕੋਈ ਨਹੀਂ।
ਹਾਂ।
ਜਿਹੜਾ ਆਪਾਂ ਜਕਾਰੇ ਲਾ ਕੇ ਨਾਮ ਰੱਖਿਆ ਬੱਚਿਆਂ ਦਾ, ਉਹੀ ਲੈਣਾ ਚਾਹੀਦਾ।
ਮਨਾ ਇਹ ਮਨਾ
ਦੂਜੀ ਗੱਲ, ਬਹੁਤ ਛੋਟੇ ਜਿਹੇ ਸੀ ਡੈਡ ਮੇਰੇ, ਬਿਮਾਰ ਸੀ ਤੇ ਡਾਕਟਰਾਂ ਨੇ ਜਵਾਬ ਦਿੱਤਾ, ਹਸਪਤਾਲ ਸੀ। ਤੇ ਦਾਦਾ ਜੀ ਮੇਰੇ ਗਏ, ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਪੁੱਤਰ ਜਿਹੜਾ ਮੇਰਾ ਬਖਸ਼ ਲਓ ਵੀ ਜਾਨ ਨਾ ਜਾਵੇ ਇਹਦੀ। ਹੁਣ ਕੀ ਅੱਖਰ ਵਰਤੇ ਮੈਨੂੰ ਨਹੀਂ ਯਾਦ ਜਾਂ ਪਤਾ ਨਹੀਂ।
ਹੂੰ।
ਮਹਾਰਾਜ ਨੇ ਕਿਹਾ ਨਹੀਂ, ਇਹ ਇਹਨੂੰ ਲੈ ਕੇ ਜਾਣਾ।
ਅੱਛਾ।
ਦਾਦਾ ਜੀ ਨੇ ਜਿੱਦ ਕਰ ਲਈ, ਪੁੱਤ ਦੇ ਮੋਹ 'ਚ ਆ ਗਏ, ਜਿੱਦ ਕਰ ਲਈ, ਨਹੀਂ ਇਹਨੂੰ ਬਖਸ਼ ਦਿਓ ਤੁਸੀਂ।
ਹੂੰ।
ਮਹਾਰਾਜ ਕਹਿੰਦੇ ਤੈਨੂੰ ਤੰਗ ਕਰੂਗਾ।
ਹੂੰ।
ਕਹਿੰਦੇ ਨਹੀਂ, ਤੁਸੀਂ ਜੋ ਵੀ ਆ, ਦਾਦਾ ਜੀ ਬੇਨਤੀ ਕਰਦੇ ਰਹੇ। ਸੱਚੇ ਪਾਤਸ਼ਾਹ ਕਹਿੰਦੇ ਚੰਗਾ,
ਬਚਨ ਮੰਨਿਆ ਨਹੀਂ।
ਹੂੰ।
ਸੱਚੇ ਪਾਤਸ਼ਾਹ ਕਹਿੰਦੇ ਚੰਗਾ, ਨਹੀਂ ਮੰਗਿਆ ਤਾਂ ਹੀ ਤਾਂ ਮੈਂ ਇੱਥੇ ਖੜਾ, ਮੇਰੇ ਲਈ ਤਾਂ ਬਹੁਤ ਚੰਗਾ, ਮੈਂ ਤਾਂ ਇਹੀ ਕਹੂੰਗਾ, ਠੀਕ ਹੈ।
ਹਾਂ। ਹਾਂ।
ਤੇ ਪਰ ਉਦਣ ਹੋਇਆ ਕਿ ਉਸੇ ਹਸਪਤਾਲ 'ਚ ਇਸੇ ਹੀ ਨਾਮ ਦਾ ਇੱਕ ਹੋਰ ਲੜਕਾ ਦਾਖਲ ਸੀ, ਉਹਨੂੰ ਛੁੱਟੀ ਮਿਲਣ ਵਾਲੀ ਸੀ।
ਅੱਛਾ। ਹੂੰ।
ਬਸ ਦਿਨ ਬਦਲ ਗਿਆ, ਇਹ ਠੀਕ ਹੋਣੇ ਸ਼ੁਰੂ ਹੋ ਗਏ
ਬਸ
ਸਾਇਲੈਂਟ ਕਰੋ।
ਉਹ ਉਹ ਪੂਰਾ ਹੋ ਗਿਆ।
ਤੇ ਉਹ ਉਹ ਪੂਰਾ ਹੋ ਗਿਆ।
ਬੱਲਾ ਬੱਲਾ।
ਅੱਛਾ।
ਤੇ ਮਹਾਰਾਜ ਨੇ ਕਿਹਾ ਮੈਨੂੰ ਇੱਕ ਸੰਤੋਖ ਸਿੰਘ ਚਾਹੀਦਾ ਸੀ, ਮੈਂ ਲੈ ਲਿਆ।
ਓ ਮਾਈ ਗੋਡ।
ਉਹਦੀਆਂ ਉਹੀ ਜਾਣੇ, ਉਹ ਬਹੁਤ ਬੇਅੰਤ ਆ।
ਆਹ ਬੇਅੰਤ ਹੈ ਜੀ, ਬੇਅੰਤ।
ਚਲੋ।
ਚਲੋ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਤੁਸੀਂ ਹਿਸਟਰੀ ਦੱਸੀ ਸੱਚੇ ਪਾਤਸ਼ਾਹ ਜੀ ਦੀ ਕਿ।
ਚਲੋ ਜੀ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇੱਕ ਹੋਰ ਗੱਲ ਯਾਦ ਆਈ, ਆਪ ਜੀ ਨਾਲ ਸਾਂਝੀ ਕਰਦਾ।
ਸੱਪ ਵਾਲੀ।
ਹਾਂਜੀ, ਦਾ ਬੀਜੀ ਮੇਰੇ ਦੱਸਦੇ ਸੀ, ਕਹਿੰਦੇ ਮੈਂ ਰਾਤ ਨੂੰ ਸੁੱਤੀ ਪਈ ਆ ਤੇ ਮਹਾਰਾਜ ਨੇ ਕੀ ਦਿਖਾਇਆ ਕਿ ਬਾਹਰ ਇੱਕ ਸੱਪ ਆ ਇੱਥੇ, ਆਹ ਥਾਂ ਕੱਚੀ ਹੁੰਦੀ ਸੀ ਪਹਿਲਾਂ, ਤੇ ਕਹਿੰਦੇ ਸੱਪ ਐ ਪੂਰਾ ਜ਼ਹਿਰੀਲਾ ਐ, ਫਨ ਖਿਲਾਰਿਆ ਉਹਨੇ, ਤੇ ਮਹਾਰਾਜ ਆਏ, ਉਹਨਾਂ ਨੇ ਉਹਦੇ ਸਿਰ ਤੇ ਖੁੰਡੀ ਮਾਰ ਕੇ ਉਹਨੂੰ ਮਾਰਤਾ,
ਹੂੰ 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 ਹੂੰ
ਅੱਛਾ।
ਜਿਹੜੀ ਖੁੰਡੀ ਮਹਾਰਾਜ ਕੋਲ ਹੁੰਦੀ ਸੀ।
ਹਾਂ।
ਹੂੰ
ਕਹਿੰਦਾ ਮੈਂ ਸਵੇਰੇ ਉੱਠੀ ਆ, ਦੇਖਿਆ ਤੇ ਉੱਥੇ ਸੱਪ ਮਰਿਆ ਪਿਆ ਤੇ ਉਹਦੇ ਸਿਰ ਤੇ ਐ ਗੋਲ ਨਿਸ਼ਾਨ।
ਵਾਹ, ਬੱਲੇ
ਉਹ ਬੱਲੇ ਬੱਲੇ ਬੱਲੇ
ਬੜਾ ਭਾਗ
ਬੱਲੇ ਬੱਲੇ,
ਬੱਲੇ, ਗੱਲ ਦਰਸ਼ਨਾਂ ਦੀ ਹੈ
ਵਾਹ ਜੀ ਵਾਹ।
ਹੈਂ।
ਤੇ
ਔਰ ਸਾਹਮਣੇ ਹਕੀਕਤ ਹੈ।
ਨਹੀਂ, ਉਹਨੇ ਕੋਈ ਨੁਕਸਾਨ ਕਰਨਾ ਸੀ, ਮੈਂ ਨੁਕਸਾਨ ਕਰਨਾ ਸੀ।
ਹਕੀਕਤ ਹੈ। ਉਸ ਤੋਂ ਬਾਅਦ ਬੀਜੀ ਕਹਿੰਦੇ ਮੈਂ ਉੱਥੇ ਜੇਠਵਾਲ ਪਹੁੰਚੀ ਆ, ਜਦੋਂ ਜਦੋਂ ਵੀ ਉਸ ਤੋਂ ਬਾਅਦ ਜਾਣਾ ਹੋਇਆ, ਕਹਿੰਦੇ ਮੈਂ ਬੇਨਤੀ ਕਰਨੀ ਸੀ, ਅਜੇ ਮੈਂ ਸ਼ੁਰੂ ਕੀਤੀ, ਸੱਚੇ ਪਾਤਸ਼ਾਹ ਉੱਥੇ ਏਦਾਂ ਬਾਹਰ ਸੱਪ ਸੀ। ਮਹਾਰਾਜ ਕਹਿੰਦੇ ਆਹੋ ਅਸੀਂ ਖੁੰਡੀ ਮਾਰ ਕੇ ਮਾਰਤਾ।
ਹਾਏ ਹਾਏ, ਕਹਿ ਵੀ ਦਿੱਤਾ ਪਾਤਸ਼ਾਹ ਜੀ ਨੇ।
ਉਹ ਬੱਲੇ ਬੱਲੇ ਬੱਲੇ।
ਤੇ ਇੱਕੀ ਮਾਘ ਦੀ ਲਿਖਤ, ਇੱਕੀ ਮਾਘ ਵੀਹ ਸੌ ਇੱਕੀ ਬਿਕਰਮੀ, ਇਸ ਤੋਂ ਅਗਲੇ ਦਿਨ ਬਾਈ ਮਾਘ ਨੂੰ ਉਹ ਭੰਗੜਾ ਪਿਆ ਸੀ ਉਸ ਟੀਮ ਤੋਂ ਜਿਹਨੂੰ ਮਹਾਰਾਜ ਨੇ ਬਾਅਦ ਚੋਂ ਜੇਠਵਾਲ ਬੁਲਾਇਆ ਸੀ ਤੇ ਜਿਹਨੂੰ ਬਹੁਤ ਮਾਣ ਦਿੱਤੇ ਸੀ।
ਹਾਂ
ਉਹ ਇੱਕੀ ਮਾਘ ਆ, ਜਿਹਦੇ ਬਾਰੇ ਇਸ ਤੋਂ ਪਹਿਲਾਂ ਹੀ ਪੋਹ ਦੇ ਛੱਬੀ ਪੋਹ ਦੇ ਮੇਲੇ ਤੇ ਮਹਾਰਾਜ ਨੇ ਕਿਹਾ ਸੀ ਇੱਕੀ ਮਾਘ ਜਿੱਥੇ ਮਰਜ਼ੀ ਡਾਲਿਓ ਪਲੰਘ।
ਹਾਂ ਹਾਂ।
ਇੱਕੀ ਮਾਘ ਵੀਹ ਸੌ ਇੱਕੀ ਬਿਕਰਮੀ ਹਰੀਪੁਰ ਮਹਿੰਗਾ ਸਿੰਘ ਦੇ ਗ੍ਰਹਿ ਹੋਏ ਪਰਵਾਨ ਦਰ ਗੁਰਮੁਖ ਟੁੱਕਰ, ਟੁਕੜਾ ਟੁਕੜਾ ਖੁਸ਼ੀ ਮਨਾਈਆ। ਉਹੀ ਆ, ਉਹ ਵੀ ਸਾਂਝੀ ਕਰ ਲੈਂਦੇ ਆ। ਟੁੱਕਰ ਦੀ ਗੱਲ ਕਰੀਏ ਤਾਂ ਇਸ ਘਰ ਦੇ ਵਿੱਚ ਕੁਛ ਬਹੁਤ ਕੁਛ ਨਹੀਂ ਸੀ ਉਦੋਂ।
ਹੂੰ
ਵੈਸੇ ਸਾਰੀ ਸੰਗਤ ਕੋਲ ਹੀ ਮਾਇਆ ਦੀ ਥੋੜੀ ਕਮੀ ਸੀ, ਪਰ ਕਰਜ਼ੇ ਤੇ ਸੀ, ਜਿੰਨੀ ਵੀ ਪੈਲੀ ਸੀ ਸਾਰੀ ਕਰਜ਼ੇ ਹੇਠ ਸੀ।
ਹੂੰ।
ਸੱਚੇ ਪਾਤਸ਼ਾਹ ਨੇ ਇੱਕ ਵਾਰੀ ਚਵੰਨੀ ਪਤਾ ਨਹੀਂ ਕੀ ਇੱਕ ਸਿੱਕਾ ਬੀਜੀ ਨੂੰ ਦਿੱਤਾ ਵੀ ਆਹ ਰੱਖ ਲਾ ਆਪਦੇ ਕੋਲ, ਪਤਾ ਨਹੀਂ ਇੱਕ ਰੁਪਏ ਦਾ ਨੋਟ ਸੀ ਸ਼ਾਇਦ,
ਇੱਕ ਰੁਪਇਆ ਸਿੱਕਾ, ਇੱਕ ਰੁਪਏ ਦਾ ਸ਼ਾਇਦ।
ਜੋ ਵੀ ਸੀ।
ਹੂੰ
ਸੋ ਕੁਛ ਇਹ ਨੋਟ ਜਾਂ ਸਿੱਕਾ ਸੀਗਾ, ਉਹ ਬੀਜੀ ਨੂੰ ਦਿੱਤਾ ਤੇ ਬੀਜੀ ਕਹਿੰਦੇ ਮੈਂ ਉਹਨੂੰ ਸਾਂਭ ਕੇ ਨਾ ਇੱਧਰ ਉਹਦੇ ਵਿੱਚ ਉਹ ਸਾਹਮਣੇ ਅਲਮਾਰੀ ਉਹਦੇ 'ਚ ਰੱਖ ਲੈਂਦੇ ਹੁੰਦੇ ਸੀ, ਟਰੰਕ 'ਚ ਸ਼ਾਇਦ, ਉੱਥੇ ਇੱਧਰ ਸਾਰਾ ਰੱਖਿਆ ਹੁੰਦਾ ਸੀ ਪਹਿਲਾਂ ਅਲਮਾਰੀ, ਇੱਥੇ ਪੇਟੀ ਦੇ ਉੱਤੇ ਟਰੰਕ ਰੱਖੇ ਹੁੰਦੇ ਸੀ ਹਨਾ, ਉਹਦੇ ਸਾਰਾ ਸਾਹਮਣੇ।
ਹੂੰ
ਕਹਿੰਦੇ ਮੈਂ ਹਮੇਸ਼ਾ ਸਾਂਭ ਲੈਣਾ, ਜਦੋਂ ਵੀ ਮੈਂ ਜੇਠਵਾਲ ਜਾਣਾ ਨਾ, ਜਾਣ ਤੋਂ ਪਹਿਲਾਂ ਉਹਨੂੰ ਇੱਕ ਵਾਰੀ ਦੇਖ ਲੈਣਾ। ਤੇ ਕਹਿੰਦੇ ਕਰਦਿਆਂ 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 ਸਾਰਾ ਕਰਜ਼ਾ ਉਤਰ ਗਿਆ, ਜਿਹੜੀ ਪੈਲੀ ਗਹਿਣੇ ਪਈ ਸੀ ਉਹ ਸਾਰੀ ਛੁੱਟ ਗਈ। ਉਸ ਤੋਂ ਬਾਅਦ ਇੱਕ ਵਾਰੀ ਮੈਂ ਦੁਬਾਰਾ ਦੇਖਿਆ, ਉੱਥੇ ਕੁਛ ਵੀ ਨਾ ਲੱਭਿਆ ਹੀ ਨਾ।
ਹੂੰ।
ਬਹੁਤ ਲੱਭਿਆ, ਕਹਿੰਦੇ ਬਹੁਤ ਲੱਭਿਆ, ਕੁਛ ਨਾ ਲੱਭਿਆ। ਕਹਿੰਦੇ ਮੈਂ ਮਹਾਰਾਜ ਨੂੰ ਜਾ ਕੇ ਬੇਨਤੀ ਕੀਤੀ ਵੀ ਬੜੇ ਦੁਖੀ ਹਿਰਦੇ ਨਾਲ ਵੀ ਮੇਰੇ ਤੋਂ ਕੋਈ ਭੁੱਲ ਹੋ ਗਈ, ਗੁੰਮ ਗਿਆ। ਸੱਚੇ ਪਾਤਸ਼ਾਹ ਨੇ ਅੱਗੇ ਕਿਹਾ ਹੁਣ ਤੈਨੂੰ ਲੋੜ ਵੀ ਕੀ ਆ ਉਹਦੀ।
ਹੂੰ।
ਅੱਛਾ,
ਉਹ ਜਿੰਨੀ ਦਾ ਜਿੰਨਾ ਸਮਾਂ ਰਹਿਣਾ ਸੀ ਰਹਿਆ।
ਜਿੰਨਾ ਕਰਜ਼ਾ ਉਤਰ ਗਿਆ।
ਹਾਂ ਬਸ।
ਸੋ ਇਹ ਉਹ ਟੁੱਕਰ ਦੀ ਗੱਲ ਆ, ਟੁਕੜਾ ਟੁਕੜਾ ਖੁਸ਼ੀ ਮਨਾਈ ਆ, ਟੁਕਰਾਂ ਵਾਲਾ ਹੀ ਹਾਲ ਸੀ। ਪੁਰਖ ਅਕਾਲ ਦੀਨ ਦਿਆਲ ਜੋ ਅਗੰਮੀ ਧਾਰੋਂ ਆਇਆ ਉੱਤਰ ਨਿਰਗੁਣ ਨਿਰਵੈਰ ਨਿਰਾਕਾਰ ਬੇਪਰਵਾਹੀਆ। ਇਹ ਲਿਖਤ ਉਦੋਂ ਦੀ ਆ। ਇਸ ਤੋਂ ਪਹਿਲਾਂ ਇਹ ਜਿਹੜਾ ਇੱਕੀ ਮਾਘ ਨੂੰ
ਪ੍ਰੋਗਰਾਮ ਦਿੱਤਾ ਜਿਹੜਾ
ਪ੍ਰੋਗਰਾਮ ਦਿੱਤਾ।
ਹੂੰ ਅਠਾਈ ਕੋਦੀ ਆ।
ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਚਲੋ ਪ੍ਰਸ਼ਾਦ ਬਤਾਓ।
ਬਤਾਓ
ਬਤਾ ਦੀ।
ਤੇ ਬਤਾ ਦਿਓ, ਤੁਸੀਂ ਬਤਾ ਦਿਓ।
ਕੌਣ ਸੀ?
ਥੋੜਾ ਥੋੜਾ ਜੀ।
ਬਲਵਿੰਦਰ ਹੀ
ਕਹਿੰਦਾ ਟਾਈਮ ਬਾਅਦ ਕੇ ਬੈਠਾ ਮੈਂ ਨਾ, ਉਹ ਕੱਲਾ ਹੈਗਾ ਵਿਚਾਰਾ, ਉਹ ਵੀ ਕੀ ਕਰੇ, ਕਹਿੰਦਾ ਬਾਅਦ ਤੇ ਬੈਠਾ, ਮੈਂ ਵੀ ਰੱਖੀ ਬੈਠਾ।
ਸੋ
ਨਹੀਂ ਅੰਕਲ ਜੀ ਕਹਿੰਦੇ
ਉਹ ਤੁਸੀਂ ਅੱਛੇ ਨੇ ਆ ਮੈਨੂੰ ਟੁੱਟਾ ਜਾਣਾ ਕਿੱਧਰ ਪਾਸੇ ਜਾਂਦੇ ਮੈਨੂੰ ਟੁੱਟਾ ਕਰ।
ਇਹ ਪੇਟੀਆਂ ਪੂਟੀਆਂ ਪਹਿਲਾਂ ਹੀ ਪਈਆਂ। ਬਹੁਤ ਕਰ ਲਿਆ। ਹਾਂ, ਪੇਟੀਆਂ
ਉਹ ਆਪਾਂ ਬਾਹਰੋਂ।
ਪੁੱਛਦੇ ਨੇ, ਅਮਨ ਤੋਂ ਪੁੱਛਦੇ ਆ।
ਐਵੇਂ ਜਿਹੜੇ ਸਾਫ ਸਫਾਈ ਚੰਗੀ ਰੱਖੀ ਹੋਈ ਹੈ ਸਾਰੀ ਜਗ੍ਹਾ।
ਬਸ ਇਸੇ ਕਰਕੇ ਆਪਾਂ ਹੂੰ।
ਇੰਨਾ ਹੀ ਬਹੁਤ ਆ, ਇੰਨਾ ਹੀ ਬਹੁਤ ਆ ਜਿਹੜਾ ਤੂੰ ਕਹਿੰਦਾ ਨਾ।
ਹਾਂਜੀ, ਸੌ ਮਹਾਰਾਜ ਜੀ ਦਰਬਾਰ ਦੀ ਜੈ। ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮਿਹਰ ਕਰੋ ਸੱਚੇ।